ਹਾਂਜੀ ਮਿੱਤਰੋ, ਕਿੱਥੇ ਪਹੁੰਚ ਗਏ ਆਪਾਂ?
ਹਾਂਜੀ ਵੀਰੇ, ਹਰਿਦੁਆਰ ਪਹੁੰਚ ਗਏ ਵੀਰੇ।
ਆਪਾਂ ਪਹੁੰਚ ਗਏ ਵੀਰੇ ਹਰਿਦੁਆਰ ਸਟੇਸ਼ਨ ਦੇ ਉੱਤੇ।
ਸਵੇਰ ਦੇ ਤੁਰੇ ਆ, ਹੁਣੇ ਪਹੁੰਚੇ ਆ। ਆਹ ਦੇਖੋ ਜੀ,
ਤੁਰੇ ਤੁਰੇ ਯਾਰ, ਬੜਾ ਤੰਗ ਹੋਏ ਆ।
ਤੰਗ ਨੂੰ ਪਹੁੰਚ ਗਏ, ਅੱਗੇ ਜਾ ਕੇ ਦੱਸਦੇ ਆ।
ਆਪਣੇ ਆਪਣੇ ਉਹ ਦੱਸਣੇ ਆ ਦੁੱਖ ਦਰਦ, ਦੁੱਖ ਦਰਦ ਦੱਸਣੇ ਨੇ ਆਪਣੇ।
ਰਿਸ਼ੀਕੇਸ਼ ਜਾਣਾ ਵੀਰੇ ਅੱਗੇ ਹਲੇ।
ਰਾਹੁਲ ਵੀਰ, ਅੱਗੇ ਕਿੱਥੇ ਜਾਣਾ ਆਪਾਂ?
ਰਿਸ਼ੀਕੇਸ਼ ਵੀਰੇ, ਨੀਲਕੰਠ, ਫੇਰ ਮੁੜਾਂਗੇ ਚਾਰ ਪੰਜ ਦਿਨਾਂ।
ਹੁਣ ਬਹਿ ਕੇ ਆਪਾਂ ਜਾ ਰਹੇ ਆ ਗੁਰੂ ਬਾਬਾ ਨਾਲੇ।
ਭਾਜੀ, ਮੈਂ ਵੀ ਨਾਲ ਆ।
ਕਿੱਥੇ ਪਹੁੰਚ ਗਏ ਆਪਾਂ?
हम पहुंच गए हरिद्वार हर की पौड़ी। बोल शंकर भगवान की जय। डमरूधारी।
ਗਾਇਸ, ਹੋਟਲ ਨਹੀਂ ਲੱਭ ਰਿਹਾ, ਹੁਣ ਹੋਟਲ ਲੱਭਣ ਜਾ ਰਹੇ ਆ। ਜਸਟ ਹੁਣੇ ਹੁਣੇ ਹੀ ਪਹੁੰਚੇ ਹਾਂ ਆਪਾਂ ਹਰਿਦੁਆਰ। ਇਸ ਤੋਂ ਬਾਅਦ ਜਾ ਰਹੇ ਹਾਂ ਆਪਾਂ ਜੀ ਰਿਸ਼ੀਕੇਸ਼ ਨੂੰ। ਅੱਗੇ ਜਾ ਕੇ ਬਾਕੀ ਦੱਸਦੇ ਹਾਂ ਤੁਹਾਨੂੰ। ਕੀ ਹੋ ਗਿਆ ਬਾਈ?
होटल की तलाश में।
ਵਧੀਆ ਜੀ ਵਧੀਆ ਵੀਰੇ, ਹਰਿਦੁਆਰ ਪਹੁੰਚ ਗਏ, ਹੋਟਲ ਦੇਖ ਰਹੇ ਹਾਂ।
ਕੀ ਹੋ ਗਿਆ?
ਨਾਈਟ ਆਊਟ ਕਰਕੇ ਬੰਦ ਪਏ ਨੇ ਹਲੇ।
ਹੋਟਲ ਦੇਖਾਂਗੇ ਵਧੀਆ ਜਿਹਾ, ਏਸੀ ਰੂਮ ਲਵਾਂਗੇ।
ਸਵੇਰ ਦੇ ਵੀਰੇ ਆਹ ਦੇਖ ਲਓ, ਚਾਰ ਵੱਜਣ ਵਾਲੇ ਨੇ।
ਓਕੇ ਬਾਈ। ਹਾਂਜੀ, ਓਕੇ।
ਓਕੇ, ਲਵ you, ਮਿਲਾਂਗੇ ਵੀਰੇ ਬਾਰਾਂ ਤੋਂ ਬਾਅਦ।
ਹਾਂਜੀ, ਹੁਣ ਖਾਣ ਪੀਣ ਆਏ ਸੀ ਆਪਾਂ। ਕਿੱਥੇ ਆਏ ਆਪਾਂ?
ਵੀਰੇ ਹਰਿਦੁਆਰ ਸੀਗੇ, ਹਰਿਦੁਆਰ।
ਕਿੱਥੇ? ਉੱਚੀ ਬੋਲੋ ਜੀ। ਹੁਣ ਕੀ ਕਰ ਰਹੇ ਹੋ?
ਵੀਰੇ ਰੋਟੀ ਰੋਟੀ ਖਾਈਏ, ਚਾਰ ਵੱਜ ਗਏ ਸਵੇਰ ਦੇ, ਪੰਜ ਵਜੇ ਟ੍ਰੇਨ 'ਚ ਬੈਠੇ ਹੋਏ ਆ।
ਫਿਰ
ਹੋਟਲ ਦਾ ਵਿਊ ਦਿਖਾਓ।
ਠੀਕ ਹੈ, ਹੋਟਲ ਚੈੱਕ ਕਰੋ।
ਮੈਨੂੰ ਉਹ ਹਾਂਜੀ, ਹਰਿਦੁਆਰ ਪਹੁੰਚ ਗਏ ਜੀ। ਹੁਣ ਅਸੀਂ ਬੈਠੇ ਹਾਂ ਹੋਟਲ ਤੇ, ਹੁਣ ਅਸੀਂ ਖਾਵਾਂਗੇ ਖਾਣਾ। ਇਹ ਆ ਗਿਆ ਭਾਜੀ ਨੇ ਮੈਨਿਊ ਰੱਖਿਆ ਸਾਹਮਣੇ।
ਆ ਗਿਆ ਮੈਨਿਊ ਆਪਣਾ। ਬਾਬੇ, ਤੁਸੀਂ ਤਾਂ ਮੈਨਿਊ ਨੂੰ ਹੀ ਭੱਜ ਕੇ ਪੈ ਗਏ ਹੋ।
ਆਹ ਵੇਖੋ।
ਦਾ ਬਾਈ ਕਿੱਥੇ ਜੋ ਖਾਈ ਹੋਈ ਆ।
ਰੋਟੀ ਲੱਗੇ ਜੀ ਖਾਣ ਆਪਾਂ ਗਾਇਸ, ਫਿਰ ਮਿਲਦੇ ਆ ਖਾ ਕੇ। ਇਹ ਕੀ ਹੋ ਰਿਹਾ ਹੈ? ਓਕੇ ਵੀਰੇ, ਓਕੇ।
ਓਕੇ ਵੀਰੇ, ਮਿਲਤੇ हैं ਜੀ।
ਕਿਵੇਂ ਲੱਗਿਆ ਖਾਣਾ?
ਬਹੁਤ ਵਧੀਆ, ਬਹੁਤ ਬਹੁਤ ਅੱਛਾ ਖਾਣਾ।
ਓਕੇ ਰਿਪੋਰਟ ਓਕੇ ਜੋਰੇ ਬਾਬੇ।
ਓਕੇ ਓਕੇ ਵੀਰੇ, ਕਿਆ
ਬਸ ਹੁਣ ਜਾ ਰਹੇ ਆ ਭਾਜੀ ਆਪਾਂ, ਜਾ ਕੇ ਗੱਲ ਕਰਦੇ ਆ। ਕਿੱਦਾਂ ਲੱਗਿਆ?
ਵਧੀਆ ਜੀ ਵਧੀਆ, ਓਕੇ ਰਿਪੋਰਟ ਖਾਣਾ ਸੀਗਾ, ਖਾ ਲਿਆ, ਹੁਣ ਆਪਾਂ ਫ੍ਰੀ ਹੋ ਗਏ।
ਕਿੱਥੇ ਆ ਰਹੇ ਹੁਣ?
ਹੁਣ ਰੂਮ 'ਚ ਵੀਰੇ ਸੋਵਾਂਗੇ, ਸਵੇਰੇ ਨਿਕਲਾਂਗੇ ਬਾਰਾਂ ਵਜੇ ਤੋਂ ਬਾਅਦ।
ਬਸ ਠੀਕ ਹੈ। ਹੁਣ ਆਪਾਂ ਜਾ ਰਹੇ ਹਾਂ, ਆਪਣੀ ਟੈਕਸੀ ਆ ਗਈ ਹੈ, ਬਸ ਉਹ ਸਟਾਰਟ ਜੀ ਕਰ ਰਹੇ, ਫਿਰ ਜਾ ਰਹੇ ਆਪਾਂ। ਉੱਥੇ ਰੁਕਣਾ ਤਿੰਨ ਦਿਨ। ਚਲੋ ਜੀ, ਆ ਗਏ।
पहले आप इनका देख लो यार।
ਓਕੇ ਭਾਜੀ, ਕਹਿ ਦਿੰਦੇ ਕੋਈ ਚੱਕਰ।
ਕਿਨੇ ਮੈਨੂੰ ਬੁਲਾ ਲਿਆ।
ਬਾਬੇ, ਆਪਣਾ ਹੋਟਲ ਆਹ ਵਾਲਾ।
ਮੈਂ ਕਿਹਾ ਪਾਪੀਆਂ ਹੈਗੀ ਆ, ਕਹਿੰਦਾ ਹਾਂ, ਆ ਜਾ ਆ ਜਾ।
ਬਸ ਆਪਾਂ ਹੁਣ ਜਾ ਰਹੇ ਹਾਂ ਚਾਹ ਚੂਹ ਪੀ ਕੇ। ਫਿਰ ਚਾਹ ਪੀ ਕੇ ਜਾ ਰਹੇ ਹਾਂ, ਬਸ ਚਾਹ ਪੀ ਕੇ ਸੌਣ ਜਾ ਰਹੇ ਹਾਂ, ਫਿਰ ਮਿਲਨੇ ਆ ਸਵੇਰੇ ਆਪਾਂ ਤੁਹਾਨੂੰ।
ਚਾਹ ਪੀ ਕੇ ਜਾ ਰਹੇ ਹਾਂ ਵੀਰੇ।
ਇਹ ਬਹੁਤ ਸੈਡ ਮੂਡ। ਨਾਈਸ, ਵਾਓ।
ਉਹ ਵੀਰੇ ਇਹ ਬੈੱਡ ਤੇ ਉੱਥੇ ਨਜ਼ਰ ਉਧਰ ਬਹੁਤ ਜ਼ੋਰ ਆ ਦੋ। ਹਾਂਜੀ ਵੀਰੇ, ਪਹੁੰਚ ਗਏ ਅਸੀਂ ਰੂਮ 'ਚ,
ਬੜਾ ਹੀ ਹੋ ਬੜਾ
ਓਕੇ ਰਿਪੋਰਟ
ਹੁਣ ਰੈਸਟ ਕਰਾਂਗੇ, ਮਿਲਾਂਗੇ ਸਵੇਰੇ ਮਾਰਨਿੰਗ।
ਹਾਂ, ਕੰਬਲ ਬੜੇ ਸੋਹਣੇ ਹੈਗਾ ਭਾਜੀ। ਇਹਨਾਂ ਤਾਂ ਮੈਂ ਭਾਜੀ ਮੈਂ ਪਹੁੰਚ ਚੁੱਕਿਆ ਕਮਰੇ, ਹੁਣ ਮੈਂ ਵੀ ਰੈਸਟ ਕਰਾਂਗਾ, ਥੱਕ ਚੁੱਕਿਆ ਹਾਂ ਬਹੁਤ।
ਓਕੇ ਜੋਰੇ ਬਾਬੇ। ਕਿੱਦਾਂ ਗਰਮੀ?
ਵੀਰੇ ਓਕੇ, ਗਰਮੀ ਫੁੱਲ, ਨਹਾਉਣ ਆਏ ਹੁਣ, ਨਹਾਉਣ ਆਇਆ ਵੀਰੇ।
ਬਹੁਤ ਸੰਗਤ ਹੈ ਜੀ, ਬਹੁਤ ਬਹੁਤ ਰਸ਼, ਬਹੁਤ।
ਵੀਰ ਆ ਗਏ ਨਹਾਉਣ, ਹੁਣ ਅਸੀਂ ਨਹਾਵਾਂਗੇ, ਦੋ ਤਿੰਨ
ਨਾਵਾਂਗੇ।
ਡੁਬਕੀਆਂ ਮਾਰਾਂਗੇ, ਡੁਬਕੀਆਂ, ਇਸ਼ਨਾਨ ਕਰਾਂਗੇ।
ਕਿੱਧਰ ਜਾ ਰਹੇ ਹਾਂ ਹੁਣ ਆਪਾਂ?
ਵੀਰੇ ਰਿਸ਼ੀਕੇਸ਼ ਤਿਆਰੀ ਹੋ ਗਈ ਰਿਸ਼ੀਕੇਸ਼ ਦੀ।
ਆ ਰੂਮ ਛੱਡ ਦਈਏ ਹੁਣ?
ਹਾਂਜੀ, ਰੂਮ ਛੱਡ ਗਏ ਵੀਰੇ।
ਚਲੋ ਵੀ ਚੱਲੀਏ ਆਪਾਂ ਫਿਰ ਹੋਰ। ਓਕੇ, ਫਿਰ ਮਿਲਦੇ ਆ ਅੱਗੇ ਜਾ ਕੇ, ਮਿਲਦੇ ਆ ਹੁਣ।
ਚਲੋ ਚੱਲ ਮੁੰਡੇ ਨੂੰ
ਕਿੱਥੇ ਜਾ ਰਹੇ ਹੁਣ ਆਪਾਂ?
ਕਿੱਥੇ ਜਾਣਾ ਆਪਾਂ?
Rishikesh.
Ground floor ਨਾ।
Yes sir. Okay okay guys, ਆਥਾ ਲੱਗਾ ਹੀ ਪੈਂਦੇ ਵਿੱਚ।
How are you?
ਵੀਰੇ ਨਹਾ ਗਏ, ਬਾਲ ਦੇਖੋ ਕੀ ਹੋ ਗਿਆ।
ਵਾਲਾਂ ਦਾ ਵਜਾਇਆ ਨਾ, ਸਾਡੇ ਵਜੇ ਹੋਏ ਆ ਧੋਤੇ, ਅਸੀਂ ਨਹਾ ਧੋਤੇ ਤੇ।
ਕੇ ਚੈੱਕ ਆਊਟ ਜਾ ਰਹੇ ਆ ਜੀ ਹੁਣ ਆਪਾਂ। ਬਸ ਰਿਸ਼ੀਕੇਸ਼ ਜਾ ਰਹੇ ਆ ਜੀ, ਚੈੱਕ ਆਊਟ ਕਰਕੇ ਫਿਰ ਮਿਲਦੇ ਆ। ਬਸ ਹੋ ਰਿਹਾ, ਫਿਰ ਮਿਲਦੇ ਆ ਜੀ ਆਪਾਂ ਜਾ ਕੇ, ਫਿਰ ਮਿਲਦੇ ਆ ਜੀ ਜਾ ਕੇ। ਹੁਣ ਦੇਖਦੇ ਆ ਕੀ ਕਰਦੇ ਆ। ਬਹੁਤ ਥੱਕੇ ਪਏ ਆ ਰਾਤ ਦੇ, ਬਸ ਹੁਣ ਜਾ ਰਹੇ ਰਿਸ਼ੀਕੇਸ਼। ਗਾਇਸ, ਰੂਮ ਲੈ ਲਿਆ, ਬਸ ਹੁਣ ਜਾ ਰਹੇ ਆ।
ਕਿਆ ਪਛਾਣ ਕਰੇ?
ये देखो गाइस, ये देखो गाइस, यहाँ देखो, ये पूरे ऋषिकेश रात में।
ਲਿਖ ਪੜਤਾਲ ਹੋ ਰਹੀ ਹੈ।
ਠੀਕ ਹੈ ਭਾਈ।
ਗੁਰੂ ਬਾਬੇ, ਕਿੱਥੇ ਜਾ ਰਹੇ ਆ ਹੁਣ?
ਹੁਣ ਆਪਾਂ ਜਾ ਰਹੇ ਹਾਂ ਰਿਸ਼ੀਕੇਸ਼।
ਠੀਕ ਆ।
ये यहीं से
ਆਹ ਦੇਖੋ ਜੀ, ਰੂਮ ਮਿਲ ਗਿਆ।
हाँ, वो ना एमसी है, उसको पकड़ लेना, मैं चालू कर दूंगा।
ਆ ਜਾਓ ਬਸ।
ਫਰੈਸ਼ਨਰ ਲੈ ਆਇਓ, ਫਰੈਸ਼ਨਰ।
एकदम बढ़िया है।
ਬਾਬੇ, ਵਿਊ ਚੈੱਕ ਕਰੋ, ਵਿਊ ਵਿਊ ਦੇਖੋ।
ओ
ਇੱਥੇ ਹੁਣ ਆਪਾਂ ਇੱਥੇ ਰੂਮ, ਇੱਥੇ ਲਿਆ ਰੂਮ।
ਹਾਂ ਵੀਰੇ, ਉਹ ਸਾਹਮਣੇ ਪਿੱਛੇ ਲੈ।
ਬਸ ਠੀਕ ਹੈ, ਵਿਊ ਚੈੱਕ ਕਰੋ।
ਚਲੋ ਮਿਲਨੇ ਆ ਫਿਰ ਬਾਅਦ।
ਕਿੱਥੇ ਆ ਗਏ ਆਪਾਂ ਹੁਣ?
ਵੀਰੇ ਹਰਿਦੁਆਰੀਆਂ ਵਾਲੇ ਫਿਲਹਾਲ ਗਏ ਨਹੀਂ ਹਰਿਦੁਆਰੀਆਂ ਵੀਰੇ, ਰਿਸ਼ੀਕੇਸ਼ ਵਾਲੇ ਗਏ ਨਹੀਂ ਆਪਾਂ, ਜਾਣਾ ਵਾ ਸਵੇਰੇ ਜਾਵਾਂਗੇ।
ਕਿੱਥੇ ਆ ਗਏ? ਠੀਕ ਹੈ ਜੀ।
ਮਾਰਨਿੰਗ ਵਾਲੇ ਹਰਿਦੁਆਰ ਆਪਾਂ ਵੀਡੀਓ ਵੀਡੀਓ ਬਣਾਵਾਂਗੇ। ਅੱਜ ਦਿਖਾਓ ਮੁੰਡੇ ਜੀ ਗੰਗਾ ਮਾਈ,
ਹਰਿਦੁਆਰ ਗੰਗਾ ਦੀ ਆਰਤੀ ਦਿਖਾਵਾਂਗੇ ਨਾਲੇ ਉੱਥੇ।
ਸੱਤ ਵਜੇ ਆਰਤੀ ਸਟਾਰਟ ਹੋਣ ਵਾਲੀ ਵਾ ਵੀਰ, ਉਹ ਵਿਖਾਵਾਂਗੇ ਆਪਾਂ ਜ਼ਰੂਰ। ਆਡੀਅੰਸ ਬਣੇ ਰਹਿਣ ਸਾਡੇ ਨਾਲ।
ਆਡੀਅੰਸ,
ਇਹ ਬਾਬਾ ਦਿਖਾਓ, ਬਾਬਾ ਜੀ ਕੋ ਮੈਂ ਹੱਥ ਦਿਖਾਏਂਗੇ ਹਮ।
ਬਾਬਾ ਨੂੰ ਹੱਥ ਦਿਖਾਉਣ ਲੱਗਾ ਜੀ।
ਬਹੁਤ ਵਧੀਆ ਵਿਊ ਆ ਰਿਹਾ ਬਾਬੇ, ਉਹ ਬਹੁਤ ਤਕੜਾ ਬਾਬੇ। ਉਹ ਵਿਊ ਚੈੱਕ ਕਰੋ, ਵਿਊ ਚੈੱਕ ਕਰੋ, ਕਿਆ ਔਸਮ ਵਿਊ ਹੈ ਬਾਬੇ ਉਹ। ਹਾਂਜੀ,
ਓਕੇ ਹੈ ਜੀ, ਓਕੇ।
ਕਿੱਦਾਂ ਮਾਹੌਲ ਚਾਲ?
ਨਜ਼ਾਰੇ ਵੀਰੇ, ਨਜ਼ਾਰੇ, ਜੰਨਤ ਹੈ ਵੀਰੇ।
ਇੱਧਰ ਦੇਖੋ,
ਇੱਧਰ ਮੇਰੇ vlog ਹਾਂਜੀ ਵੀਰੇ, ਆਏ ਸੀਗੇ ਅਸੀਂ ਹਰਿਦੁਆਰ, ਹਰਿਦੁਆਰ ਆਏ ਸੀਗੇ ਵੀਰੇ।
ਇੱਧਰ ਦੇਖੋ, ਉੱਚੀ ਬੋਲੋ ਜੀ।
ਆ ਵਿਊ ਚੈੱਕ ਕਰਾਓ ਗੰਗਾ ਮਾਈ ਦੇ।
ਓਕੇ ਓਕੇ,
ਉਹ ਉੱਥੇ ਜਾਣਾ ਵੀਰੇ, ਉਹ ਦੇਖੋ ਅੱਗੇ ਆਪਾਂ ਹਲੇ।
ਬਸ ਠੀਕ ਹੈ,
ਓਕੇ ਆ ਵੀਰੇ, ਮਿਲਾਂਗੇ vlog ਤੋਂ ਬਾਅਦ ਅਗਲੇ। ਲਵ you ਮੇਰਾ ਭਰਾ ਸਾਰਿਆਂ ਨੂੰ।
ਠੀਕ ਹੈ ਜੀ। ਰਿਸ਼ੀਕੇਸ਼ ਜਾ ਕੇ ਮਿਲਦੇ ਆ। ਵਾਹੀ ਵੀਡੀਓ ਚੈੱਕ ਕਰੋ, ਚੈੱਕ ਕਰੋ ਬਾਬੇ, ਵਿਊ ਚੈੱਕ ਕਰੋ। ਹੁਣ ਜਾ ਰਹੇ ਆ ਬਸ ਆਪਾਂ ਪਿੰਡ ਨੂੰ, ਉਹ ਪਿੰਡ ਨੂੰ ਕਹਿ ਰਿਹਾ ਰਿਸ਼ੀਕੇਸ਼ ਨੂੰ। ਫੇਰ ਮਿਲਦੇ ਆ ਜਾ ਕੇ। ਫਿਰ ਆਪਾਂ ਜਾ ਕੇ ਚਾਹ ਪੀ ਕੇ ਬਸ ਜਾਂਦੇ ਆ ਹੁਣ। ਚਾਹ ਆ ਗਈ ਆਪਣੀ, ਚਾਹ ਆ ਗਈ ਗੁਰੂ ਬਾਬੇ।
ਉਹ ਨਹੀਂ ਨਹੀਂ ਨਹੀਂ, ਹਾਂ ਜੀ, ਆ ਗਈ ਚਾਹ, ਆ ਗਈ ਜੀ।
ਕਿੱਦਾਂ ਲੱਗ ਰਿਹਾ ਬਾਬੇ ਤੁਹਾਨੂੰ ਮੌਸਮ?
ਓਕੇ ਰਿਪੋਰਟ।
ਦੇਖੋ ਬਾਬੇ ਮੌਸਮ। ਓਕੇ, ਚਾਹ ਫੜਾਓ ਫਿਰ, ਮੇਰੀ ਚਾਹ ਫੜਾਓ। ਧੰਨਵਾਦ ਜੀ।
ਪੰਡਾ ਜੀ ਦੀ ਚੋਟੀ ਖੁੱਲ ਗਈ ਸੀਗੀ।
ਇਹਨੂੰ ਠੰਡਾ ਕਰ ਦੇ ਪਾਣੀ ਨੇ, ਇਹਨੂੰ ਠੰਡਾ ਕਰ ਦਿਆ ਭਾਈ, ਇੰਨਾ ਪਾਣੀ ਠੰਡਾ ਦਾ।
ਇੱਧਰ ਨੂੰ ਮਾੜਾ ਜਿਹਾ ਦਿਖਾ ਦਿਓ ਜੰਨਤ।
ਉੱਤੇ ਨਾ ਚੜ ਯਾਰ।
ਫੋਟੋ ਖਿੱਚੀ ਵੀਰੇ ਇੱਕ।
ਦੇਖੋ ਬਾਬੇ ਉਹ ਰਸ਼ ਦੇਖੋ, ਰਸ਼।
ਇੱਕ ਵਾਰੀ ਫੇਰ ਤੋਂ ਫੇਰ ਤੋਂ ਫੇਰ ਤੋਂ ਫੇਰ ਤੋਂ।
ਉਹ ਭੈਣ ਚੋਦ, ਠੀਕ ਹੈ, ਠੀਕ ਹੈ।
ਫੇਰ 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 ਐਕਟਿੰਗ ਸ਼ੁਰੂ ਤੋਂ ਕਰ। ਇਹ ਪਾਣੀ ਚ ਵੜਿਆ, ਕੱਪੜੇ ਤਾਰ ਕੇ।
ਪਾਣੀ ਦੇ ਥੱਲੇ ਵੜਿਆ ਹਨਾ, ਕੰਜਰ ਦਾ ਜਿਹੜੇ ਜੋਤੀ ਖੋਲ ਲਿਆ ਨੇ ਗੁਰੂ ਛੋਲੇ ਬਦਾਮ ਕਰਿਆ ਨੇ ਗੰਗੇ ਆਏ ਗੰਗੇ।
ਮੇਰਾ ਬਾਈ ਦੀ ਗੱਲ ਹੋ ਰਹੀ ਹੈ ਬਾਈ ਦੀ। ਹਾਂਜੀ ਮਿੱਤਰੋ, ਗੁੱਡ ਮਾਰਨਿੰਗ ਹੋ ਗਈ, ਹੁਣੇ ਉੱਠੇ ਆ ਬਾਈ।
ਹੈਲੋ,
ਕਿਵੇਂ ਹੋ ਰਿਹਾ ਫੀਲ? ਥੱਕੇ ਪਏ ਆ?
ਹਾਂਜੀ ਬਾਬਾ ਜੀ।
ਵੇ ਆ ਟੁੱਟੇ ਵੇ ਆ ਕਰਕੇ।
ਔਨ ਇੰਜੋਏ ਕੀਤਾ ਵੀਰੇ।
ਬਸ ਠੀਕ ਆ, ਜਾ ਰਹੇ ਆ। ਰੂਮ ਦਾ ਵਿਊ ਚੈੱਕ ਕਰਾਵਾਂ ਉਹਨਾਂ ਨੂੰ। ਆਹ ਦੇਖੋ
ਹੋਰ
ਗੰਗਾ ਨਹਿਰ ਜਾ ਰਹੀ, ਗੰਗਾ ਜੀ, ਗੰਗਾ ਜੀ।
ਠੀਕ ਹੈ, ਤੁਹਾਨੂੰ ਕਿੱਥੇ ਹੋ ਤੁਸੀਂ?
ਉਹ ਦੇਖੋ ਬਾਈ, ਵਿਊ ਚੈੱਕ ਕਰੋ। ਥੋੜਾ ਆਪਾਂ ਨਹਾ ਨੂਹ ਕੇ ਹੁਣ ਜਾਂਦੇ ਆ ਕਿੱਧਰੇ, ਘੁੰਮ ਕੇ ਆਉਂਦੇ ਆ, ਫਿਰ ਦੇਖਦੇ ਆ ਕੱਪੜੇ ਕੁੱਪੜੇ ਚੇਂਜ ਕਰਕੇ ਫਿਰ ਜਾਂਦੇ ਆ ਜੀ ਕਿੱਧਰੇ।
ਕਿੰਨੇ ਕਿੰਨੇ ਇੱਕ ਮਿੰਟ ਦੋ, ਮੈਂ ਗੱਲ ਕਰ ਲਾਂ। ਘਰ ਤੋਂ ਨਹੀਂ ਆਇਆ ਤੇਰੇ?
ਜਾ ਰਹੇ ਆ ਜੀ ਫੇਰ, ਤੀਸਰਾ ਦਿਨ ਅੱਜ, ਤੀਸਰਾ। ਪਹੁੰਚ ਗਏ ਆ ਜੀ ਫੇਰ ਗੰਗਾ 'ਚ ਜਾ ਰਹੇ ਆ ਜੀ, ਤੀਸਰੇ ਦਿਨ ਅੱਜ। ਆਹ ਦੇਖੋ ਜੀ, ਕਿੱਥੇ ਜਾ ਰਹੇ ਹੁਣ ਆਪਾਂ?
ਨਾਣ ਵੀਰੇ, ਨਾਣ ਇੱਧਰ ਦਿਖਾਓ ਗੰਗਾ ਮਾਈ।
ਲੈ ਲੱਕੀ ਕੱਟਾ।
ਕਿੱਦਾਂ ਫਿਰ? ਕੀ ਹਾਲ ਹੈ ਮਿੱਤਰੋ?
ਵਧੀਆ ਜੀ ਵਧੀਆ। ਹੋਰ ਜੀ ਮਿੱਤਰੋ, ਹਲੇ
ਕਿੱਥੇ ਹੁਣ ਜਾ ਰਹੇ ਆਪਾਂ? ਰਿਸ਼ੀਕੇਸ਼। ਤੀਜਾ ਦਿਨ ਨੇ ਅੱਜ, ਅੱਜ ਜਾ ਰਹੇ ਹਾਂ ਰਿਸ਼ੀਕੇਸ਼।
ਸੋ ਕੇ ਉੱਠੇ ਆ।
ਉਹ ਐਸੀ ਹੋਇਆ ਉਹ।
ਰਾਤ ਦਾ ਵਿਊ ਚੈੱਕ ਕਰੋ ਬਾਬਿਓ, ਰਾਤ ਦਾ ਰਾਤ ਦਾ ਵਿਊ।
ਓਕੇ ਓਕੇ। ਵਿਸ਼ਨੂੰ ਘਾਟ ਲੋਕਾਂ ਨੇ ਕਹਿਣਾ ਬੜੇ ਆਏ ਨਹੀਂ ਤੇ।
ਕੋਈ ਬੰਦੇ ਬੈਠ ਰਹੇ ਨੇ ਇੱਥੇ ਸਾਰੇ, ਸ਼ਾਂਤੀ ਵਾਲਾ ਮਾਹੌਲ ਹੋਇਆ ਪਿਆ।
ਕੋਈ ਰੋਲਾ ਰੱਪਾ ਨਹੀਂ।
ਹੁਣ ਅਸੀਂ ਵੀ ਜਾ ਰਹੇ ਹਾਂ ਬਸ ਸੌਣ, ਫਿਰ ਸਵੇਰੇ ਜਾਣਾ ਰਿਸ਼ੀਕੇਸ਼। ਲੋਕਾਂ ਨੇ ਕਹਿਣਾ। ਗਾਇਸ, ਹੁਣ ਆਪਾਂ ਜਾ ਰਹੇ ਸੀ ਵਾਪਸ ਰਾਜਪੁਰੇ।
ਉਹ ਵੇਖੋ, ਵਿਖਾ ਦਿਓ ਢਾਬਾ, ਦਿਖਾ ਦਿਓ ਟ੍ਰੇਨ ਵਾਲਾ।
ਉਹ ਵੇਖਿਆ, ਉਹ ਕਿ ਅਨਪੜ੍ਹ ਨੇ ਲੋਕ।
ਮੌਸਾ ਰੇਲ ਕੋਚ।
ਹੁਣ ਜਾ ਰਹੇ ਆਪਾਂ ਰਾਜਪੁਰੇ ਗਾਇਸ। ਰਾਜਪੁਰੇ ਜਾ ਕੇ ਗੱਲ ਕਰਦੇ ਹਾਂ।